ਦਿੱਲੀ ਦੇ ਖਾਲਸਾ ਕਾਲਜ ਵਿਖੇ ਸਿੱਖ ਨੌਜਵਾਨ ਨਾਲ ਕੀਤੀ ਬਦਸਲੂਕੀ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦਿੱਲੀ ਇਕਾਈ ਦੇ ਆਗੂ ਪਰਮਜੀਤ ਸਿੰਘ ਸਰਨਾ ਅਤੇ ਮਨਜੀਤ ਸਿੰਘ ਜੀਕੇ ਨੇ ਕਾਲਜ ਪਹੁੰਚ ਕੇ ਮਾਮਲੇ ਦੀ ਜਾਣਕਾਰੀ ਲਈ ਤੇ ਇਸ ਮਾਮਲੇ ਤੇ ਕਾਲਜ ਪ੍ਰਿੰਸੀਪਲ ਨੂੰ ਪਸ਼ਚਾਤਾਪ ਦੇ ਤੌਰ ਤੇ ਸ੍ਰੀ ਅਖੰਡ ਪਾਠ ਸਾਹਿਬ ਕਰਵਾਉਣ ਲਈ ਵੀ ਕਿਹਾ। ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹ ਘਟਨਾ ਬਹੁਤ ਮੰਦਭਾਗੀ ਹੈ। ਕਾਲਜ ਵੱਲੋਂ ਬਾਹਰੋਂ ਆਉਣ ਵਾਲੇ ਹੁੱਲੜਬਾਜ਼ਾਂ ਲਈ ਸਖਤ ਪ੍ਰਬੰਧ ਕੀਤੇ ਜਾਣੇ ਚਾਹੀਦੇ ਹਨ। ਦੱਸ ਦਈਏ ਕਿ ਦਿੱਲੀ ਦੇ ਸ੍ਰੀ ਗੁਰੂ ਤੇਗ ਬਹਾਦਰ ਜੀ ਕਾਲਜ ਦੇ ਸਿੱਖ ਨੌਜਵਾਨ ਪਵਿੱਤ ਸਿੰਘ ਨੂੰ ਲੜਕੀਆਂ ਦੀ ਮਦਦ ਕਰਨ ਤੇ ਕਾਲਜ ਦੇ ਬਾਹਰੋਂ ਆਏ ਗੁੰਡਿਆਂ ਵੱਲੋਂ ਬੁਰੀ ਤਰ੍ਹਾਂ ਕੁੱਟਿਆ ਗਿਆ। ਉਸ ਦੀ ਦਸਤਾਰ ਜਾਣਬੁੱਝ ਕੇ ਉਤਾਰੀ ਗਈ ਅਤੇ ਕੇਸਾਂ ਦੀ ਵੀ ਬੇਅਦਬੀ ਕੀਤੀ ਗਈ। ਇਹਨਾਂ ਹਾਲਾਤਾਂ ਨੇ ਇੱਕ ਵਾਰ ਫਿਰ ਸਪਸ਼ਟ ਕਰ ਦਿੱਤਾ ਹੈ ਕਿ ਰਾਜਧਾਨੀ ਦਿੱਲੀ ਵਿੱਚ ਸਿੱਖਾਂ ਦੀ ਹਾਲਤ ਕੀ ਹੈ।
ਕੱਲ 21 ਸਤੰਬਰ ਨੋਮੀਨੇਸ਼ਨ ਵਾਲੇ ਦਿਨ ਇਹ ਹਾਦਸਾ ਹੋਇਆ, ਜਿਹਦੇ 'ਚ ਮੇਰੀ ਪੱਗ ਦੀ ਬੇਅਦਬੀ ਕੀਤੀ ਗਈ ਤੇ ਮੇਰਾ ਕੇਸ਼ਾਂ ਤੇ ਹੱਥ ਲਾਇਆ ਗਿਆ। ਮੈਂ ਪਹਿਲਾਂ ਅਸੀਂ ਲੋਕ ਕਲਾਸ ਤੇ ਸਾਰੇ ਬੱਚੇ, ਸਾਰੇ ਕੈਂਡੀਡੇਟ ਬੈਠ ਕੇ ਨੋਮੀਨੇਸ਼ਨ ਫਾਰਮ ਫਾਈਲ ਕਰ ਰਹੇ ਸੀ, ਤਾਂ ਥੋੜੀ ਦੇਰ ਬਾਅਦ 10-15 ਬੰਦੇ ਕਲਾਸ ਦੇ ਅੰਦਰ ਆ ਕੇ ਰੁਮਾਲ ਲਗਾਇਆ ਉਹਨਾਂ ਨੇ, ਸਾਰੀ ਕੁੜੀਆਂ ਤੋਂ ਨੋਮੀਨੇਸ਼ਨ ਫਾਰਮ ਛਿਨ ਕੇ ਉਹ ਨੋਮੀਨੇਸ਼ਨ ਫਾਰਮ ਉਹਨਾਂ ਨੇ ਫਾੜਿਆ। ਤਾਂ ਇਸ ਕਰਕੇ ਮੈਂ ਕਲਾਸ ਤੋਂ ਬਾਹਰ ਗਿਆ। ਕਲਾਸ ਤੋਂ ਬਾਹਰ ਜਾਂਦੇ ਹੀ ਮੈਂ ਦੇਖਿਆ ਕਿ ਇਹਨਾਂ ਨੇ ਪੂਰਾ ਗੁੰਡਾ ਰਾਜ ਬਣਾਇਆ ਹੋਇਆ ਹੈ। ਕੋਈ ਵੀ ਬੱਚਾ ਨੋਮੀਨੇਸ਼ਨ ਫਾਰਮ ਪ੍ਰਿੰਸੀਪਲ ਆਫਿਸ ਦੇ ਅੰਦਰ ਬੈਲਟ ਬਾਕਸ ਸੀ ਤੇ ਉਹ ਕੋਈ ballot box principal office enter ਨਹੀਂ ਕਰ ਪਾ ਰਹੇ ਸੀ। ਇਹਨਾਂ ਨੂੰ ਇਹ ਸਾਰੇ ਜਿਹੜੇ ਗੁੰਡੇ ਖੜੇ ਹੋਏ ਸੀ ਗੇਟ ਦੇ ਬਾਹਰ, ਇਹਨਾਂ ਨੂੰ ਗੋ ਥਰੂ ਕਰਕੇ ਜਾਣਾ ਪੜ ਰਿਹਾ ਸੀ ਅੰਦਰ। ਤਾਂ ਇਸ ਕਰਕੇ ਸਾਰੇ ਕੈਂਡੀਡੇਟਸ ਡਰ ਗਏ ਤੇ ਉਹਨਾਂ ਨੇ ਮੈਨੂੰ ਆਪਣਾ ਨੋਮੀਨੇਸ਼ਨ ਫਾਰਮ ਦਿੱਤਾ ਤੇ ਮੈਂ ਉਹਨਾਂ ਦਾ ਨੋਮੀਨੇਸ਼ਨ ਫਾਰਮ ਆਪਣੀ ਸ਼ਰਟ ਅੰਦਰ ਪਾ ਕੇ ਮੈਂ ਅੰਦਰ ਜਾਣ ਲੱਗਿਆ ਤੇ ਕਿਸੇ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਭਨਕ ਲੱਗ ਗਈ ਕਿ ਮੇਰੇ ਪਾਸ ਨੋਮੀਨੇਸ਼ਨ ਫਾਰਮ ਹੈਗੇ, ਤਾਂ ਇਹਨਾਂ ਨੂੰ ਮੈਨੂੰ ਪਿੱਛੋਂ ਤੋਂ ਫੜਿਆ। ਪਿੱਛੋਂ ਦੀ ਤਿੰਨ ਚਾਰ ਬੰਦਿਆਂ ਨੇ ਮੈਨੂੰ ਖਿੱਚਿਆ ਤੇ ਮੇਰੀ ਪੱਗ ਤੇ ਹੱਥ ਲਾਇਆ ਤੇ ਜਿਸ ਤੁਰੰਤ ਮੇਰੀ ਪੱਗ ਉਤਰ ਗਈ। ਤਾਂ ਉਸ ਤੋਂ ਬਾਅਦ ਫਿਰ ਕੇਸ਼ਾਂ ਤੇ ਮੇਰੇ ਬਾਲ ਕੁੱਟੇ ਗਏ, ਤਾਂ ਮੇਰੀ ਸ਼ਰਟ ਖੋਲ ਕੇ ਉਹ ਨੋਮੀਨੇਸ਼ਨ ਫਾਰਮ ਫਾੜਿਆ ਗਿਆ। ਇਹੋ ਜਿਹਾ ਹਾਲ ਸੀ ਕੱਲ। ਪੂਰੇ ਆਊਟਸਾਈਡਰ ਆਊਟਸਾਈਡਰ ਆਏ ਹੋਏ ਸੀ ਕਾਲਜ ਦੇ ਅੰਦਰ। ਐਡਮਿਨਿਸਟ੍ਰੇਸ਼ਨ ਨੇ ਬਿਲਕੁਲ ਵੀ ਸਾਥ ਨਹੀਂ ਦਿੱਤਾ। ਸਾਰੇ ਕੋਈ ਉੱਥੇ ਵਿਟਨੈਸ ਸੀ। ਇਹ ਇਨਸੀਡੈਂਟ ਦਾ ਸਭ ਨੇ ਵਿਟਨੈਸ ਕੀਤਾ, ਸਾਰੇ ਐਡਮਿਨਿਸਟ੍ਰੇਸ਼ਨ, ਪੂਰਾ ਕਾਲਜ ਸਟਾਫ, ਪਰ ਕੋਈ ਉਸ ਟਾਈਮ ਮੇਰੀ ਮਦਦ ਲਈ ਅੱਗੇ ਨਹੀਂ ਆਇਆ। ਤੇ ਅੱਜ ਅਸੀਂ ਮੌਰਿਸ ਨਗਰ ਥਾਣੇ ਬਾਹਰ ਆ ਕੇ ਮੈਂ FIR ਦਰਜ ਕਰਨ ਆਇਆ ਤੇ ਮੈਂ ਚਾਹੁੰਦਾ ਕਿ ਮੈਨੂੰ ਜਸਟਿਸ ਮਿਲੇ।
ਅਸੀਂ ਗੱਲ ਉਹਨਾਂ ਨੇ ਕੀਤੀ ਸੀ ਕਿ ਬਾਹਰਲੇ ਜਿਹੜੇ ਮੁੰਡੇ ਸਨ, ਉਹਨਾਂ ਦਾ ਹੌਸਲਾ ਤਾਂ ਵਧਿਆ ਕਿ ਉਹਨਾਂ ਨੇ ਸਮਝਿਆ ਕਿ ਪ੍ਰਿੰਸੀਪਲ ਤੇ ਸਾਡਾ ਹੀ ਹੈ, ਜਿਸ ਦੇ ਕਰਕੇ ਉਹ ਹਿੰਮਤ ਕਰ ਗਏ ਬੱਚੇ ਦੇ ਉੱਤੇ ਹੱਥ ਚੁੱਕਣ ਦੀ। ਅਸੀਂ ਬਹੁਤ ਵਿਸਤਾਰ ਦੇ ਨਾਲ ਇਹਨਾਂ ਨਾਲ ਗੱਲਾਂ ਕੀਤੀਆਂ। ਅਸੀਂ ਤਿੰਨ ਗੱਲਾਂ ਦੇ ਉੱਤੇ ਪਹੁੰਚੇ ਹਾਂ। ਇੱਕ, ਪਸ਼ਚਾਤਾਪ ਦਾ, ਤੁਸੀਂ ਅਖੰਡ ਪਾਠ ਰਖਾ ਕੇ ਪਸ਼ਚਾਤਾਪ ਕਰਨਾ ਹੈ, ਜਿਹਦੇ 'ਚ ਪ੍ਰਿੰਸੀਪਲ ਔਰ ਜਿਹੜਾ ਚੇਅਰਮੈਨ ਸਾਹਿਬ ਨੇ ਉਹ ਹਾਜ਼ਰ ਹੋਣਗੇ ਔਰ ਸੰਗਤ ਦੇ ਵਿੱਚ ਆਪਣੀ ਹੋਈ ਗਲਤੀ ਦੀ ਇਕਤਰਾਫੀ ਕਰਨਗੇ। ਦੂਸਰਾ ਇਹ ਹੋਇਆ ਕਿ ਜਿਹੜੇ ਬੱਚਿਆਂ ਨੇ ਨਾਮੀਨੇਸ਼ਨ ਨਹੀਂ ਭਰ ਸਕੇ, ਉਹਨਾਂ ਦੇ ਨਾਮੀਨੇਸ਼ਨ ਭਰਨ ਦੇ ਵਿੱਚ ਉਹਨਾਂ ਨੂੰ ਕੋਰਟ ਦੇ ਵਿੱਚ ਪੂਰਾ ਸਹਿਯੋਗ ਦੇਣਗੇ।
ਅੱਗੋਂ ਤੋਂ ਇਹ ਜਿਹੀਆਂ ਘਟਨਾਵਾਂ ਨਾ ਹੋਣ, ਕਿਉਂਕਿ ਸਾਨੂੰ ਭਾਵੇਂ 60 ਸਾਲ ਹੋ ਗਏ ਨੇ, ਪਰ ਸਾਡੇ ਵਕਤ ਵੀ ਇਹ ਇਲੈਕਸ਼ਨਾਂ ਦੇ ਵਿੱਚ ਕਿਸੇ ਦੀ ਹਿੰਮਤ ਨਹੀਂ ਸੀ ਹੁੰਦੀ ਕਿ ਖਾਲਸਾ ਕਾਲਜ ਦੇ ਅੰਦਰ ਜਾ ਕੇ without the permission of principals ਉਹ ਐਂਟਰ ਕਰ ਸਕਣ। ਜਿਹੜਾ ਕਾਨੂੰਨ ਹੈ ਵਾਈਸ ਚਾਂਸਲਰ ਸਾਹਿਬ ਦਾ, ਉਹ ਹੈਗਾ ਇੱਕ ਬੱਚੇ ਦੇ ਨਾਲ 4 ਆ ਸਕਦੇ ਨੇ, ਪਰ ਇੱਥੇ ਤੇ ਇੱਕ ਦੇ ਨਾਲ 400 ਆ ਗਿਆ। ਬੱਚਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਸਜ਼ਾ ਦਿਵਾਉਣੀ ਔਰ ਇਹ ਆਪ ਅਪਰੋਚ ਕਰਕੇ DCP ਵਗੈਰਾ ਸਾਰਿਆਂ ਨੂੰ, ਚੇਅਰਮੈਨ ਤੇ ਪ੍ਰਿੰਸੀਪਲ, ਉਹਨਾਂ ਨੂੰ ਸਜ਼ਾਵਾਂ ਦਿਵਾਉਣ। ਮੈਂ ਇਸ ਵਕਤ ਖਾਸ ਤੌਰ ਤੇ ਬੀਬੀ ਰਣਜੀਤ ਕੌਰ ਦਾ ਤੇ ਉਹਨਾਂ ਦੇ ਸਾਰੇ ਸਾਥੀਆਂ ਦਾ, ਸੋਨੂੰ ਅੱਜ ਆਏ ਨੇ, ਧੰਨਵਾਦੀ ਹਾਂ, ਜਿਨ੍ਹਾਂ ਨੇ ਪਰਸੋਂ ਸਾਰੀ FIR ਦਰਜ ਕਰਾਈ ਹੈ। ਅੱਜ ਝੂਠੀ ਵੀਡੀਓ ਪਾ ਕੇ FIR ਹੋ ਗਈ, FIR ਹੋ ਗਈ ਪਾ ਰਹੇ ਨੇ, ਪਰ ਸਾਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ ਹੈ। ਅਸੀਂ ਇਹ ਚਾਹੁੰਦੇ ਹਾਂ ਇਹ ਕਰਨ ਤੋਂ ਬਾਅਦ, ਕਿਉਂਕਿ ਬਖਸ਼ਣਹਾਰ ਪੰਥ ਹੈਗਾ ਗੁਰੂ ਪੰਥ, ਹਮੇਸ਼ਾ ਜਿਹੜਾ ਭੁੱਲ ਕਰ ਜਾਵੇ ਉਸ ਨੂੰ ਬਖਸ਼ਦਾ। ਇਹ ਆਪਣੀ ਭੁੱਲ ਬਖਸ਼ਵਾਣ, ਇਤਨੀ ਕੁ ਬੇਨਤੀ। ਚੇਅਰਮੈਨ ਸਾਹਿਬ ਵੀ ਮੰਨ ਗਏ ਤੇ ਪ੍ਰਿੰਸੀਪਲ ਸਾਹਿਬ ਵੀ ਮੰਨ ਗਏ। ਪ੍ਰਿੰਸੀਪਲ ਸਾਹਿਬ ਨਾਲ ਬੈਠੇ ਨੇ ਤੇ ਮੈਂ ਇਹਨਾਂ ਨੂੰ ਕਹਾਂ ਰਹਾ ਬਈ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇੱਕ ਪੋਠੋਹਾਰੀਆ ਪ੍ਰਿੰਸੀਪਲ ਲੱਗਿਆ, ਪੋਠੋਹਾਰ ਵਾਲਿਆਂ ਦੀ ਇੱਜ਼ਤ ਰੱਖ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਸਾਹਿਬ ਬੋਲਣਗੇ। ਹਾਂਜੀ ਜੀ, ਪਹਿਲੇ ਤਾਂ ਸਭ ਤੋਂ ਪਹਿਲੇ ਤੇ ਬੜੀ ਨਿੰਦਨੀय ਘਟਨਾ ਜਿਹੜੀ ਹੋਈ ਹੈ ਪਗੜੀ ਦੀ, ਔਰ ਅਸੀਂ FIR ਕਰਾਉਣ ਦੇ ਵਿੱਚ ਜਾਂ DCP ਨੂੰ ਕੰਪਲੇਂਟਾਂ ਕਰਨ ਦੀ, JCP ਨੂੰ ਔਰ SHO ਨੂੰ, ਔਰ ਉਹਦਾ ਨਤੀਜਾ ਜਿਹੜਾ ਹੋਇਆ ਕਿ ਉਹ ਮੁੰਡਾ ਜਿਹੜਾ ਜਿਸਨੇ ਪਗੜੀ ਉਤਾਰੀ ਸੀਗੀ, ਉਹ ਅੱਜ ਪਕੜਿਆ ਗਿਆ ਸਵੇਰੇ। ਔਰ ਉਹਦੇ ਪਕੜੇ ਜਾਣ ਦੇ ਨਾਲ ਜਿਹੜੇ ਹੋਰ ਉਹਦੇ ਨਾਲ ਸਾਥੀ ਸਨ, ਜਿਹੜੇ ਹੋਰ ਆਇਡੈਂਟੀਫਾਈ ਨਹੀਂ ਹੋ ਪਾ ਰਹੇ ਸੀਗੇ, ਉਹ ਆਪਣੇ ਆਪ ਜਿਹੜੀ ਪੁਲਿਸ ਕਹਿੰਦੀ ਅਸੀਂ ਉਹਦੇ ਕੋਲ ਪਤਾ ਕਰਾ ਲਾਂਗੇ ਵੀ ਕੌਣ ਕੌਣ ਜਿਹੜਾ ਸੀਗਾ ਉਸ ਟਾਈਮ ਤੇ ਮੌਜੂਦ ਸੀ। ਵੀਡੀਓ ਅਸੀਂ ਪ੍ਰਿੰਟ ਸਾਰੀ SHO ਸਾਹਿਬ ਨੂੰ ਦੇ ਦਿੱਤੀਆਂ ਹੋਈਆਂ ਨੇ ਔਰ ਉਹ ਉਹਦੇ ਤੇ ਸਟ੍ਰਿਕਟ ਐਕਸ਼ਨ ਕਰਨਗੇ। ਜਿਹੜੀ ਵੀ ਧਾਰਾਵਾਂ ਉਹਦੇ ਤੇ ਲੱਗ ਗਈਆਂ ਨੇ ਕਾਫੀ ਸਾਰੀਆਂ, ਤੇ ਉਹ ਉਹਨਾਂ ਦੇ ਅਕੋਰਡਿੰਗ ਜੋ ਉਹਦੀ ਲੀਗਲ ਉਹਨੂੰ ਸਜ਼ਾ ਮਿਲਣੀ ਚਾਹੀਦੀ, ਉਹ ਉਹਨੂੰ ਮਿਲੇਗੀ। ਜਿਹੜੇ ਬੱਚੇ ਹੋਰ ਵੀ ਜਿਹੜੇ ਨੇ ਉਹਦੇ ਨਾਲ ਸ਼ਾਮਿਲ ਨੇ, ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਜਿਹੜਾ ਕਰਾਂਗੇ। ਔਰ ਅੱਗੋਂ ਤੋਂ ਜਿਹੜੀ ਕੋਸ਼ਿਸ਼ ਇਹੀ ਹੈ ਕਿ ਜਿਹੜੇ ਬਾਹਰ ਦੇ ਬੱਚੇ ਜਿਹੜੇ ਨੇ ਉਹ ਆਉਂਦੇ ਨੇ, ਉਹਨਾਂ ਨੂੰ ਅਸੀਂ ਕਿਸ ਰੋਕੀਏ। ਸਾਡਾ ਮੇਨ ਮਕਸਦ ਇਹ ਹੈ ਕਿ ਉਹਨਾਂ ਨੂੰ ਰੋਕਣਾ ਕਿ ਕਿੱਦਾਂ ਰੋਕ ਸਕਦੇ ਹਾਂ, ਕਿਉਂਕਿ ਕਾਫੀ ਸਾਰੇ ਬੱਚੇ ਜਿਹੜੇ ਨੇ ਉਹ ਦੂਸਰੇ ਦੇ ਚੱਕਰ ਦੇ ਵਿੱਚ ਆਉਂਦੇ ਨੇ ਔਰ ਉਹ ਆ ਕੇ ਫਿਰ ਇੱਥੇ ਜਿਹੜਾ ਝਗੜਾ ਝੁਗੜਾ ਕਰਦੇ ਨੇ ਔਰ ਬੱਚਿਆਂ ਨੂੰ ਤੰਗ ਕਰਦੇ ਨੇ, ਮਿਸਬਿਹੇਵ ਕਰਦੇ ਨੇ। ਤੇ ਅਸੀਂ ਉਹਨੂੰ ਪੂਰਾ ਯਤਨ ਕਰਾਂਗੇ ਕਿ ਉਹਨਾਂ ਦੀ ਐਂਟਰੀ ਜਿਹੜੀ ਉਹ ਬੈਨ ਕੀਤੀ ਜਾਵੇ, ਘੱਟ ਕੀਤੀ ਜਾਵੇ, ਜਿਸ ਤਰ੍ਹਾਂ ਜਾਂ ਜੋ ਲੀਗਲ ਤਰੀਕੇ ਦੇ ਨਾਲ ਜਿੰਨੇ ਅਲਾਊਡ ਨੇ ਉਨੇ ਹੀ ਬੱਚੇ ਆਉਣ, ਇਹਦਾ ਪੂਰਾ ਧਿਆਨ ਰੱਖਾਂਗੇ। ਔਰ ਜਿਹੜੇ ਇੰਟਰਨਲ ਵੀ ਬੱਚੇ ਹੋਣਗੇ, ਉਹਨਾਂ ਦੇ ਖਿਲਾਫ ਅਗਰ ਉਹਨਾਂ ਨੇ ਕੁਝ ਕੀਤਾ ਹੋਇਆ, ਕਮੇਟੀ ਬਿਠਾ ਕੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ।
ਪ੍ਰਿੰਸੀਪਲ ਸਾਹਿਬ, ਕੀ ਇਲੈਕਸ਼ਨ ਤੁਸੀਂ ਕੈਂਸਲ ਕਰਾਓਗੇ?
ਪਾਠ ਦੀ ਗੱਲ,
ਇਲੈਕਸ਼ਨ
ਇਲੈਕਸ਼ਨ ਅਸੀਂ ਕੈਂਸਲ ਨਹੀਂ ਕਰਾ ਸਕਦੇ। ਮੈਂ ਪਹਿਲੇ ਕਿਹਾ, ਇਲੈਕਸ਼ਨ ਕੋਰਟ ਦੀ ਆਰਡਰ ਦੇ ਨਾਲ ਹੋ ਰਿਹਾ ਔਰ ਕੋਰਟ ਦੇ ਆਰਡਰ ਕਰਕੇ ਹੀ ਅਸੀਂ ਕੀਤਾ ਇਲੈਕਸ਼ਨ। ਤੇ ਅਸੀਂ ਤੇ ਪਹਿਲਾਂ ਵੀ ਪਾਇਆ ਸੀਗਾ ਕਿ ਇਲੈਕਸ਼ਨ ਨਹੀਂ ਕਰਾਵਾਂਗੇ, ਔਰ ਕਿਉਂਕਿ ਡੂਸੂ ਦੇ ਇਲੈਕਸ਼ਨ ਹੀ ਸਾਡਾ ਕੋਈ ਵੀ ਬੱਚਾ ਪਾਰਟਿਸਿਪੇਟ ਨਹੀਂ ਕਰਦਾ, ਲੜਦਾ ਨਹੀਂ ਹੈ, ਔਰ ਇਸ ਕਰਕੇ ਅਸੀਂ ਕਿਹਾ ਸੀ ਅਸੀਂ ਇੰਟਰਨਲ ਆਪਣੇ ਕਰ ਲਾਂਗੇ, ਲੇਕਿਨ ਅਸੀਂ ਡੂਸੂ ਦੇ ਵਿੱਚ ਪਾਰਟਿਸਿਪੇਟ ਨਹੀਂ ਕਰਾਂਗੇ। ਲੇਕਿਨ ਕੋਰਟ ਨੇ ਸਾਡੀ ਗੱਲ ਨਹੀਂ ਮੰਨੀ ਹੈਗੀ। ਉਹਨਾਂ ਨੇ ਕਿਹਾ ਨਹੀਂ, ਇਲੈਕਸ਼ਨ ਤੁਹਾਨੂੰ ਕਰਾਉਣੇ ਪੈਣਗੇ। ਇਸ ਕਰਕੇ ਉਹਨਾਂ ਦੀ ਗਾਈਡੈਂਸ ਤੇ ਉਹਨਾਂ ਦੇ ਆਰਡਰ ਦੇ ਤਹਿਤ ਸਾਨੂੰ ਇਲੈਕਸ਼ਨ ਕਰਾਉਣਾ ਪੈ ਰਿਹਾ ਤੇ ਅਸੀਂ ਉਹ ਕਰਾ ਰਹੇ ਹਾਂ। ਤੇ ਤੁਸੀਂ ਦੇਖ ਲਿਆ ਵੀ ਇਲੈਕਸ਼ਨ ਜਿਸ ਤਰ੍ਹਾਂ ਹੀ ਅਨਾਉਂਸ ਹੋਇਆ, ਜਿਸ ਤਰ੍ਹਾਂ ਨੋਮੀਨੇਸ਼ਨ, ਫਿਰ ਝਗੜੇਬਾਜ਼ੀ ਸ਼ੁਰੂ ਹੋ ਗਈ ਹੈ। ਅਸੀਂ ਇਹਨੂੰ ਹਮੇਸ਼ਾ ਕੰਡੈਮ ਕਰਦੇ ਹਾਂ ਕਿ ਇਹ ਜਿਹੜੇ ਦੂਸੂ ਦੇ ਇਲੈਕਸ਼ਨ ਨੇ, ਹਮੇਸ਼ਾ ਹੀ ਸਾਡੇ ਇੱਥੇ ਕਾਲਜਾਂ ਦੇ ਵਿੱਚ ਝਗੜੇ ਦਾ ਕਾਰਨ ਬਣਦੇ ਨੇ ਔਰ ਸਾਡੇ ਬੱਚਿਆਂ ਨਾਲ ਮਿਸਬਿਹੇਵ ਕੀਤਾ ਜਾਂਦਾ ਹੈ ਔਰ ਬਹੁਤ ਸਾਰੇ ਅਨਵਾਂਟਡ ਐਲੀਮੈਂਟ ਜਿਹੜੇ ਨੇ ਉਹ ਆ ਜਾਂਦੇ ਨੇ ਕਾਲਜ ਦੇ ਵਿੱਚ ਤੇ ਸਾਨੂੰ ਦਿੱਕਤ ਕਰਦੇ ਨੇ।
क्या जो जिस तरीके से पेपर फाड़े गए हैं नॉमिनेशन फाइल के, इसको लेकर आप कोर्ट जाएंगे?
जी। नहीं, कोर्ट काफ़ी बच्चे दो जिनके फटे हैं, दो तीन बच्चे कोर्ट चले गए जो मेरी नॉलेज में है। उसका कोई ऑर्डर शायद आज आ जाए या कुछ आ जाए, तो उसके अकॉर्डिंगली जो कोर्ट का ऑर्डर होगा, अगर वो बच्चों का नॉमिनेशन कोर्ट कहेगी लेना है तो हम ले लेंगे, कोई
ਉਹ ਜੀ ਅਗਰ ਕੋਰਟ 'ਚ ਜਾਣਗੇ ਤੇ ਅਸੀਂ ਉਹਨਾਂ ਦੀ ਹਮਾਇਤ ਕਰਾਂਗੇ।
ਨਹੀਂ, ਅਸੀਂ ਤਾਂ ਕਭੀ ਹਮ ਕਦੇ ਵੀ ਅਪੋਜ਼ ਨਹੀਂ ਕੀਤਾ, ਬੱਚੇ ਦੇ ਨਾਲ ਹੀ ਹੈ, ਸਾਰੇ ਬੱਚੇ ਸਾਡੇ ਬਰਾਬਰ ਨੇ। ਅਸੀਂ ਕੋਈ ਪਾਰਟੀਬਾਜ਼ੀ ਨਹੀਂ ਹੈਗੀ ਇਹਦੇ 'ਚ, ਸਾਰੇ ਬੱਚੇ ਸਾਡੇ ਕਾਲਜ ਦੇ ਨੇ ਔਰ ਇਸ ਕਰਕੇ ਅਗਰ ਨੋਮੀਨੇਸ਼ਨ ਵਾਸਤੇ ਕੋਈ ਆਰਡਰ ਆਂਦਾ, ਜਾਣਗੇ, ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਪਾਠ ਦੀ ਗੱਲ ਇੱਕ ਮਿੰਟ।
ਜਿਹੜਾ ਅਪਰਾਧੀ ਫੜਿਆ ਗਿਆ, ਸਾਬਤ ਹੋਈ ਹੈ ਗੱਲ ਵੀ ਉਹ ਕਿਹਦੀ ਹਮਾਇਤ ਚ ਆਏ ਸਨ?
ਨਹੀਂ, ਉਹ ਐਸਾ ਮੈਨੂੰ ਹੁਣੇ ਖਬਰ ਮਿਲੀ ਸੀ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਐਸਐਚਓ ਸਾਹਿਬ ਨੇ। ਉਹ ਹੁਣ ਉਹ ਕਹਿੰਦੇ ਅਸੀਂ ਪੁੱਛਾਂਗੇ ਵੀ ਕੌਣ ਨੇ, ਜਿਹਦੀ ਵੀ ਹਮਾਇਤ ਚ ਆਏ ਹੋਣ, ਉਹਦਾ ਕੋਈ ਮਤਲਬ ਨਹੀਂ ਬਣਦਾ। ਅਗਰ ਜਿਹਦੀ ਵੀ ਹਮਾਇਤ, ਉਹ ਪਕੜਿਆ ਗਿਆ।
ਨਹੀਂ, ਜਿਹਦੀ ਹਮਾਇਤ ਚੋਂ ਆਏ ਅਸੂਲਨ ਉਹਨੂੰ ਫਿਰ ਇਹ ਸਾਰੇ ਚੋਣ ਬਾਹਰ ਹੋਣਾ।
ਜਿਹਦੇ ਵਿੱਚ ਹਮਾਇਤ ਚ ਆਉਣਗੇ। ਨਹੀਂ, ਜਿਹੜੇ ਵੀ ਬੱਚੇ ਜਿਹੜਾ ਘਰ ਉਹ ਹੁਣ ਬਕਵਾਨਗੇ ਨਾ, ਉਹਦੇ ਕੋਲੋਂ ਕੀ ਕੀ ਕਹਿ ਰਿਹਾ, ਉਹ ਜਿਹੜੇ ਉਹਦੇ ਨਾਲ ਸਨ, ਕੌਣ ਕੌਣ ਸਨ, ਉਹ ਸਾਰਾ ਦੱਸੇਗਾ। ਉਹ ਪੁਲਿਸ ਦਾ ਕੰਮ, ਉਹ ਕਹਿੰਦੇ ਅਸੀਂ ਆਇਡੈਂਟੀਫਾਈ ਕਰਕੇ ਕਰਾ ਲਾਂਗੇ ਤੇ ਹੋਏਗਾ।
ਇੱਕ ਮਿੰਟ ਜੀ, ਇੱਕ ਮਿੰਟ, ਪਾਠ ਦੀ ਗੱਲ ਵੀ ਕਰ ਦਿਓ ਜੀ ਫਿਰ ਫਤਿਹ।
ਪਾਠ ਜਿਹੜਾ ਉਹ ਪਸ਼ਚਾਤਾਪ ਪਾਠ ਜਿਹੜਾ ਹੈਗਾ, ਉਹ ਅਸੀਂ ਸਾਡੇ ਚੇਅਰਮੈਨ ਸਾਹਿਬ ਵੀ ਕਹਿ ਗਏ ਨੇ ਤੇ ਉਹ ਅਸੀਂ ਰੱਖਾਂਗੇ ਜ਼ਰੂਰ।
ਪਸ਼ਚਾਤਾਪ ਪਾਠ।
ਡਿਮਾਂਡ ਲੈਟਰ ਹੈ ਕਿ ਤੁਸੀਂ ਦਬਾਓ ਜੀ ਪ੍ਰਿੰਸੀਪਲ
हाँ जी।
ਇੱਕ ਬੱਚਿਆਂ ਵੱਲੋਂ ਡਿਮਾਂਡ ਲੈਟਰ ਤਿਆਰ ਕੀਤਾ ਗਿਆ।
एक मिनट,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਈ। ਹਾਂਜੀ, ਇਹ ਖਤਮ ਹੋਣ ਦਿਓ, ਫਿਰ ਪ੍ਰਿੰਸੀਪਲ ਸਾਹਿਬ ਨੂੰ ਦਵਾਨੇ ਜੀ।
सर, क्या बातचीत रही है?
ਦੇਖੋ, ਸਰਨਾ ਸਾਹਿਬ ਨੇ ਸਾਰੀ ਡਿਟੇਲ ਦੱਸੀ ਹੈ, ਜਿਹੜੀ ਜਿਹੜੀ ਗੱਲਾਂ ਸਾਡੀਆਂ ਹੋਈਆਂ ਨੇ। ਸਾਡੀ ਇੱਕੋ ਇਸ਼ੂ ਹੈਗਾ ਕਿ ਬਈ ਇੱਥੇ ਐਂਟਰੀ ਜਿਹੜੀ ਹੈ ਅਨਵਾਂਟਡ ਐਲੀਮੈਂਟ ਦੀ ਬੰਦ ਹੋਣੀ ਚਾਹੀਦੀ ਹੈ। ਕਮਰੇ 'ਚ ਵੜ ਕੇ ਜਿਹੜੀਆਂ ਕੁੜੀਆਂ ਨੋਮੀਨੇਸ਼ਨ ਭਰ ਰਹੀਆਂ ਸੀ, ਉਹਨਾਂ ਦੇ ਨੋਮੀਨੇਸ਼ਨ ਫਾੜੇ ਗਏ। ਉਸ ਬੱਚੇ ਦੀ ਦਸਤਾਰ ਉਤਾਰੀ ਗਈ, ਉਹਦਾ ਨੋਮੀਨੇਸ਼ਨ ਜਿਹੜਾ ਉਹ ਲੈ ਕੇ ਕਿਸੇ ਦਾ ਆਇਆ ਸੀ, ਉਹ ਫਾੜਿਆ ਗਿਆ। ਮੈਂ ਇਹ ਸਮਝਦਾ ਕਿ ਪ੍ਰਿੰਸੀਪਲ ਸਾਹਿਬ, ਜਿਹੜਾ ਵੀ ਰਿਟਰਨਿੰਗ ਆਫੀਸਰ ਹੈ, ਉਸ ਨੂੰ ਆਪਣੀ ਰਿਪੋਰਟ ਦੇਣੀ ਚਾਹੀਦੀ ਹੈ, ਕਿਉਂਕਿ ਹੁਣ ਮਸਲਾ ਕੋਰਟ 'ਚ ਹੈ। ਪ੍ਰਿੰਸੀਪਲ ਸਾਹਿਬ ਨੇ ਆਖਿਆ ਕੋਰਟ ਚਲੇ ਗਏ ਨੇ, ਉਹ ਰਿਪੋਰਟ ਦੇਵੇ ਕਿ ਇੱਥੇ ਬੱਚੇ ਨੂੰ ਨੋਮੀਨੇਸ਼ਨ ਹੀ ਨਹੀਂ ਫਾਈਲ ਕੀਤੇ ਜਾਣ ਦਿੱਤੇ ਗਏ। ਇਹ ਮਿਨੋਰਟੀਜ਼ ਦਾ ਕਾਲਜ ਹੈ, ਮਿਨੋਰਟੀਜ਼ ਦੀ ਇੱਥੇ ਮੈਜੋਰਟੀ ਹੈ ਔਰ ਅੱਜ ਜੇ ਲਿਸਟ ਚੈੱਕ ਕੀਤੀ ਜਾਵੇ, ਜਿਨ੍ਹਾਂ ਦੇ ਨੋਮੀਨੇਸ਼ਨ ਅਪਰੂਵ ਹੋਏ ਨੇ, ਉਹਨਾਂ 'ਚ ਮਿਨੋਰਟੀ ਦਾ ਕੋਈ ਬੱਚਾ ਹੀ ਨਜ਼ਰ ਨਹੀਂ ਆਉਂਦਾ। ਮੈਂ ਇਹ ਸਮਝਦਾ ਵਾਂ ਕਿ ਇਹ ਜ਼ਰੂਰੀ ਹੈ ਕਿ ਇਹ ਇਲੈਕਸ਼ਨ ਕੈਂਸਲ ਹੋਣੀ ਚਾਹੀਦੀ ਹੈ, ਭਾਵੇਂ ਕੋਰਟ ਦੇ ਰਾਹ ਹੋਵੇ, ਭਾਵੇਂ ਕਿਸੇ ਰਾਹ ਹੋਵੇ।
ਹਾਂ ਹਾਂ
ਆਇਆ।